ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਵੀਡੀਓ ਬਣਾ ਰਿਹਾ ਵਾਂ। ਇੱਕ ਵੀਡੀਓ ਆਈ ਮੇਰੇ ਕੋਲ, ਛੋਟੀ ਜਿਹੀ ਬੱਚੀ ਆ, ਤਿੰਨ ਚਾਰ ਜਣੇ ਆ, ਉਹ ਜਾ ਰਹੇ ਗੁਰਦੁਆਰਾ ਸਾਹਿਬ ਜਾ ਰਹੇ ਆ, ਸਿਰ ਤੇ ਰੁਮਾਲ ਬੰਨ੍ਹਿਆ ਆ ਤੇ ਇੱਕ ਨਾਲ ਮੁੰਡਾ ਤੁਰਿਆ ਆਉਂਦਾ ਆ, ਸਿਰ ਤੇ ਉਹਨੇ ਪਰਨਾ ਬੰਨ੍ਹਿਆ ਆ। ਤੇ ਉਹਨੇ, ਮੈਂ ਤੁਹਾਨੂੰ ਵੀਡੀਓ ਮੈਂਸ਼ਨ ਕਰਦਾ, ਦੇਖੋ। ਦੋਸਤੋ, ਆਹ ਦੇਖੋ ਹੈ ਨਾ, ਚਾਰ ਬੱਚੀਆਂ ਜਾ ਰਹੀਆਂ ਆ ਤੇ ਸੈਂਟਰ ਵਾਲੀ ਨੇ ਰੁਮਾਲ ਬੰਨ੍ਹਿਆ ਤੇ ਆਹ ਸਰਦਾਰ ਮੁੰਡੇ ਨੇ ਦੇਖੋ ਕੀ ਹਰਕਤ ਕੀਤੀ।
Praise the Lord everyone, I hope ਤੁਸੀਂ ਸਾਰੇ ਬਲੈਸ ਹੋਵੋਗੇ। ਇੱਕ ਵੀਡੀਓ ਮੇਰੇ ਕੋਲ ਆਈ, ਮੈਂ ਥੱਲੇ ਉਹ ਮੈਂਸ਼ਨ ਕਰਾਂਗਾ ਕਿ ਜੋ ਪੰਜਾਬ ਦੇ ਇਸ ਟਾਈਮ ਹਾਲ ਬਣੇ ਹੋਏ ਆ।
ਬੜੀ ਮਾੜੀ ਗੱਲ ਆ ਇਹਦੇ ਲਈ।
ਪਿੱਛੇ ਕੇ ਹਲੇ ਡਾਕਟਰ ਦੇ ਨਾਲ ਰੇਪ ਹੋ ਕੇ ਹਟਿਆ, ਹਲੇ ਥੋੜਾ ਸੀਗਾ ਕਿ ਇੱਕ ਆਹ ਛੋਟੀ ਜਿਹੀ ਬੱਚੀ ਦੇ ਨਾਲ ਭਾਈ amritpal mehron ਨੇ ਥੱਲੇ ਵੀਡੀਓ ਸ਼ੇਅਰ ਕੀਤੀ ਹੈ।
ਤੂੰ ਪੰਜਾਬ 'ਚ ਰਹਿ ਰਿਹਾ ਤੇ ਪੰਜਾਬ 'ਚ ਇਹੋ ਜਿਹੇ ਕੰਮ ਕਰਨੇ ਆ, ਇਹ ਕੈਮਰੇ 'ਚ ਰਿਕਾਰਡ ਹੋਈ ਆ ਤੇ ਬਹੁਤ ਸ਼ਰਮ ਵਾਲੀ ਗੱਲ ਆ। ਬੜਾ ਦੁੱਖ ਲੱਗਦਾ ਇਹੋ ਜਿਹੀਆਂ ਵੀਡੀਓ ਦੇਖ ਕੇ ਵੀ ਕੀ ਕਰ ਰਹੇ ਆ ਲੋਕ।
ਭਾਵੇਂ ਮੇਰੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਿਓ ਨਾ ਕਰਿਓ, ਭਾਈ amritpal mehron ਨੇ ਆ ਵੀਡੀਓ।
ਤੇ ਜਿਵੇਂ ਕਿ ਤੁਸੀਂ ਦੇਖਿਆ ਉਹਨੇ ਕਿੰਨੀ ਗਲਤ ਹਰਕਤ ਕੀਤੀ ਆ। ਅਜੇ ਥੋੜ੍ਹਾ ਟਾਈਮ ਪਹਿਲਾਂ ਜੀ ਤੁਸੀਂ ਦੇਖੀ ਸੀਗੀ ਨਿਊਜ਼ ਵੀ ਉੱਥੇ ਆਪਣੇ ਕੋਲਕਾਤਾ 'ਚ ਡਾਕਟਰ ਦੇ ਨਾਲ ਕੀ ਹੋਇਆ, ਕਿਵੇਂ ਹੋਇਆ, ਤੁਸੀਂ ਸਾਰਾ ਹੈ ਨਾ ਸੁਣਿਆ ਆ, ਇੰਨਾ ਚਰਚਾ 'ਚ ਆ। ਹਜੇ ਉਹ ਮੁੱਦਾ ਸ਼ਾਂਤ ਹੋਇਆ ਨਹੀਂ ਹੈਗਾ, ਉਹਨਾਂ ਦਾ ਇਨਸਾਫ ਮਿਲਿਆ ਨਹੀਂ ਅਤੇ ਪੰਜਾਬ 'ਚ ਦੇਖ ਲਓ ਕੀ ਕੁਛ ਚੱਲ ਰਿਹਾ ਆ। ਅਤੇ ਬੜੀ ਹੀ ਮਾੜੀ ਗੱਲ ਆ। ਸਾਡਾ ਯੂਥ ਪਤਾ ਨਹੀਂ ਕਿਸ ਪਾਸੇ ਨੂੰ ਤੁਰਿਆ ਆ। ਅਤੇ ਮੇਰੀ ਵੀਡੀਓ ਨੂੰ ਭਾਵੇਂ ਤੁਸੀਂ ਪ੍ਰਮੋਟ ਕਰਿਓ ਨਾ ਕਰਿਓ, ਸ਼ੇਅਰ ਕਰਿਓ ਨਾ ਕਰਿਓ, ਇਹ ਇਹ ਵੀਡੀਓ ਨਾ ਭਾਈ amritpal mehron ਜੀ ਨੇ ਵੀ ਪਾਈ ਆ ਅਤੇ ਉਹ ਇਹੋ ਜਿਹਿਆਂ ਲੋਕਾਂ ਦੇ ਅਗੇਂਸਟ ਆ ਜਿਹੜੇ ਗਲਤ ਕੰਮ ਕਰਦੇ ਆ, ਗਲਤ ਚੀਜ਼ਾਂ ਪ੍ਰਮੋਟ ਕਰਦੇ ਆ ਅਤੇ ਸਪੈਸ਼ਲੀ ਨਸ਼ੇ ਦੇ ਖਿਲਾਫ ਆ ਉਹ। ਅਤੇ ਆਪਣੀ ਪੂਰੀ ਸਪੋਰਟ ਆ ਭਾਈ ਅੰਮ੍ਰਿਤਪਾਲ ਨੂੰ ਵੀ ਇਹੋ ਜਿਹੇ ਕੰਮਾਂ ਨੂੰ ਰੋਕਿਆ ਜਾਵੇ ਅਤੇ ਅਸੀਂ ਵੀ ਸਾਥ ਦਿੰਦੇ ਹਾਂ ਭਾਈ ਅੰਮ੍ਰਿਤਪਾਲ ਜੀ ਦਾ ਵੀ ਇਹੋ ਜਿਹੇ ਜਿਹੜੇ ਕੰਮ ਕਰਦੇ ਆ ਲੋਕ, ਇਹੋ ਜਿਹੇ ਆ ਜਿਹੜੇ ਮੁੰਡੇ ਆ, ਉਹਨਾਂ ਨੂੰ ਜੋ ਵੀ ਬਣਦੀ ਸਜ਼ਾ ਆ ਦਿੱਤੀ ਜਾਵੇ। ਠੀਕ ਆ ਦੋਸਤੋ, ਵੀਡੀਓ ਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਅਤੇ ਬਾਕੀ ਭਾਈ ਅੰਮ੍ਰਿਤਪਾਲ ਜੀ ਜਿਹੜੇ ਆ ਨਾ, ਉਹ ਵਧੀਆ ਕੰਮ ਕਰ ਰਹੇ ਆ, ਤੁਸੀਂ ਉਹਨਾਂ ਦੀ ਸਪੋਰਟ ਕਰੋ, ਉਹਨਾਂ ਦੇ ਅਗੇਂਸਟ ਨਾ ਬੋਲੋ। ਆਪਣੇ ਪੰਜਾਬ ਲਈ ਖੜ੍ਹਦੇ ਆ, ਆਪਣੇ ਪੰਜਾਬ ਦੇ ਲੋਕਾਂ ਲਈ ਖੜ੍ਹਦੇ ਆ, ਜਿਹੜੇ ਗਲਤ ਕਰਦੇ ਆ ਕੰਮ ਉਹਨਾਂ ਦੇ ਅਗੇਂਸਟ ਆ, ਉਹਨਾਂ ਦੇ ਅਗੇਂਸਟ ਹੋਣਾ ਵੀ ਚਾਹੀਦਾ ਆ। ਦੋਸਤੋ, ਤੁਸੀਂ ਵੀਡੀਓ ਦੇਖੀ ਹੈ ਨਾ, ਅਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਵੀ ਇੱਦਾਂ ਦਿਆਂ ਨੂੰ ਸਜ਼ਾ ਕਿਹੋ ਜਿਹੀ ਦਿੱਤੀ ਜਾਵੇ। ਬੜੀ ਮਾੜੀ ਗੱਲ ਆ ਇਹ, ਕਿਸੇ ਮਤਲਬ ਕਹਿ ਸਕਦੇ ਕਿਸੇ ਰੇਪ ਨਾਲੋਂ ਘੱਟ ਨਹੀਂ ਹੈ ਇਹ ਹਰਕਤ। ਤੁਸੀਂ ਛੋਟੇ ਛੋਟੇ ਬੱਚਿਆਂ ਦੇ ਬੱਚਿਆਂ ਨਾਲ ਇਹੋ ਜਿਹੀਆਂ ਗੱਲਾਂ ਕਰਨੇ ਆ, ਇਹੋ ਜਿਹੇ ਕੰਮ ਕਰਦੇ ਆ, ਅਤੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸਜ਼ਾ ਕਿਹੋ ਜਿਹੀ ਦਿੱਤੀ ਜਾਵੇ। ਅਤੇ ਬਾਕੀ ਆਪਾਂ ਵੀ ਪੂਰੀ ਸਪੋਰਟ ਦੇ ਨਾਲ ਸਪੋਰਟ ਕਰਦੇ ਹਾਂ ਭਾਈ ਅੰਮ੍ਰਿਤਪਾਲ ਨੂੰ ਵੀ ਇਹੋ ਜਿਹਿਆਂ ਨੂੰ ਜੋ ਬਣਦੀ ਸਜ਼ਾ ਉਹ ਦਿੱਤੀ ਜਾਵੇ। ਅਤੇ ਭਾਈ ਅੰਮ੍ਰਿਤਪਾਲ ਨੇ ਉਹ ਬੰਦੇ ਦਾ ਘਰ, ਪਤਾ, ਐਡਰੈਸ ਸਾਰਾ ਕੁਛ ਕਢਾ ਲਿਆ ਆ, ਪੂਰੀ ਜਾਣਕਾਰੀ ਨਿਕਲ ਚੁੱਕੀ ਹੈ ਉਹਦੀ।